ਉਹ ਜੀ ਮੈਂ ਆਪ ਜੀ ਦੇ ਨਾਲ ਸਾਰਿਆਂ ਨਾਲ ਗੱਲਬਾਤ ਸਾਂਝੀ ਕਰਨ ਜਾਂ ਰੂੜੀ ਦੇ ਮੁਤੱਲਕ ਜਿਹੜੀ ਵੀ ਕੋਈ ਗੱਲ ਹੁੰਦੀ ਹੈ ਕਿ ਆਮ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ ਇਹਦੇ ਵਿੱਚ। ਥੋੜ੍ਹੇ ਦਿਨਾਂ ਵਿੱਚ ਭਗਵਾਨ ਗਿਰੀ ਜੀ ਆਸ਼ਰਮ ਸ- ਦਾ ਜੋ ਭੰਡਾਰਾ ਚੱਲਣ ਵਾਲਾ ਹੈਗਾ, ਸੜਕ ਦੇ ਉੱਤੇ ਆਵਾਜਾਈ ਹੋਏਗੀ, ਟ੍ਰੈਫਿਕ ਚੱਲੇਗੀ, ਸੜਕ ਆਸੇ-ਪਾਸੇ ਗੱਡੀਆਂ ਚੱਲਣਗੀਆਂ। ਤੇ ਆਪਾਂ ਇਹਦੇ ਉੱਤੇ ਜਿਹੜੀ ਰੂੜੀ ਲੱਗੀ ਆ, ਇੱਕ ਤੇ ਸੜਕ ਦੇ ਰਸਤਿਆਂ ਦੇ ਉੱਤੇ ਜਿਹੜਾ ਵਿਘਨ ਪਾਉਣਾ ਹੁੰਦਾ ਹੈਗਾ ਇਹ, ਤੇ ਕਿਸੇ ਤੇ ਵੀ ਜਦੋਂ ਇਹ ਰੂੜੀ ਖਿਲਰੇਗੀ ਸੜਕ ਦੇ ਉੱਤੇ ਤੇ ਇਹ ਹਾਦਸਾ ਵਾਪਰ ਸਕਦਾ, ਕਿਸੇ ਦੇ ਨਾਲ ਵੀ ਵੱਡੀ ਗੱਲ ਹੋ ਸਕਦੀ ਹੈ, ਕੋਈ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ। ਇਸ ਕਰਕੇ ਇਹ ਬੇਨਤੀ ਕਰਦੇ ਵੀ ਜਿਨ੍ਹਾਂ ਦੀ ਵੀ ਇਹ ਰੂੜੀ ਆ, ਉਹਨਾਂ ਨੂੰ ਸੜਕ ਤੇ ਨਹੀਂ ਲਾਉਣੀ ਚਾਹੀਦੀ, ਇਹਦੀ ਸਾਫ਼ ਜਿਹੜੀ ਆ ਉਹ ਸਫਾਈ ਕਰਨੀ ਚਾਹੀਦੀ, ਆਪ ਹੀ ਸਮਝ ਲੈਣਾ ਚਾਹੀਦਾ।
ਜਿਹਦੇ ਇਹ ਕੋਈ ਥਾਂ ਹੀ ਨਾ ਹੋਇਆ ਤੇ।
ਤੇ ਜਦੋਂ ਇਹਦੇ ਉੱਤੇ ਆਪਾਂ ਐਡੀ ਵੱਡੀ ਲਾਪਰਵਾਹੀ ਕਰਦੇ ਹਾਂ ਤੇ ਇਹਦੇ ਵਿੱਚ ਮੁਸ਼ਕਲਾਂ ਵੀ ਹੋ ਜਾਂਦੀਆਂ ਨੇ ਬੜੀਆਂ ਭਾਰੀਆਂ। ਇਹਨੂੰ ਹੱਲ ਕਰਨਾ ਚਾਹੀਦਾ।
ਪਹਿਲ ਦੇ ਆਧਾਰ
ਉਹ।